ਜੀ ਕਿੱਦਾਂ ਸਾਰੇ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਬਲੌਗ ਕਰਦੇ ਹਾਂ ਜੀ ਸ਼ੁਰੂ। ਜਿਵੇਂ ਕਿ ਸਰਦਾਰਨੀ ਆਈ ਹੋਈ ਨਾਨੀ ਘਰੇ ਤੇ ਸ਼ੇਰਾ ਵੀ, ਸ਼ੇਰੇ ਵੀ ਨਾਨੀ ਘਰੇ ਸੱਚ। ਤੇ ਇੱਥੇ ਲੱਗੇ ਸਾਗ ਬਣਾਉਣਾ। ਦੇਖੋ ਸਰਦਾਰਨੀ ਇੱਧਰ ਆਈ ਹੈ, ਕਹਿੰਦੀ ਜੇ ਆਪਾਂ ਸਾਗ ਨਾ ਬਣਾਈਏ ਫਿਰ ਫਾਇਦਾ ਕੀ ਹੈ ਨਾ। ਚਿਕਨ ਦਾ ਪਿਛਲੀ ਵਾਰੀ ਆਈ ਸੀ ਉਦੋਂ ਬਣਾ ਲਿਆ ਸੀ ਇਹਨੇ। ਉਦੋਂ ਆਈ ਸੀ ਇਹ ਦੋ ਚਾਰ ਘੰਟਿਆਂ ਵਾਸਤੇ, ਹੁਣ ਆਈ ਹੈ ਦੋ ਚਾਰ ਦਿਨਾਂ ਵਾਸਤੇ, ਹਨਾ? ਇਦਾਂ ਹੀ ਆ। ਆਹ ਦੇਖੋ ਸਾਗ। ਹਾਂਜੀ ਸ਼ੇਰੇ, ਰੋਟੀ ਖਾ ਲਈ ਤੁਸੀਂ? ਹਾਂ, ਕਹਿੰਦਾ ਖਾ ਲਈ। ਹਾਂਜੀ, ਮੈਨੂੰ ਚਾਹ ਤਾਂ ਦੋਗੇ? ਤੁਸੀਂ ਤਾਂ ਬਣਾ ਲਿਓ ਸਾਗ। ਆ ਮੇਥੀ?
ਹਾਂਜੀ, ਮੇਥੀ।
ਇਹ ਵੀ ਸਾਗ 'ਚ ਪੈਣੀ ਆ?
ਸਾਗ, ਪਾਲਕ ਮੇਥੀ ਸਾਗ।
ਹਮ, ਪੰਜਾਬੀਆਂ ਦੀ ਫੇਵਰਟ ਮੱਕੀ ਦੀ ਰੋਟੀ, ਸਰੋਂ ਦਾ ਸਾਗ। ਪਰ ਮੱਕੀ ਦੀ ਰੋਟੀ ਨਹੀਂ ਆਉਂਦੀ ਸਰਦਾਰਨੀ ਨੂੰ ਮੇਰੀ ਨੂੰ। ਸਾਗ ਕਿਹੜਾ ਆਉਂਦਾ ਵੀ ਮੰਮੀ ਨੇ ਬਣਾਉਣਾ ਹੁਣ। ਅੱਧਾ ਅੱਧਾ ਤੁਸੀਂ ਯੋਗਦਾਨ ਪਾਉਂਗੇ ਨਾ। ਚਲੋ ਜੀ, ਪੀਨੇ ਆ ਚਾਹ ਤੇ ਸਰਦਾਰਨੀ ਬਣਾਉਗੀ ਸਾਗ। ਤੇ ਸਾਰਾ ਸਾਗ ਕਿੱਦਾਂ ਬਣਾਉਗੇ ਸਾਰਾ ਤੁਹਾਨੂੰ ਦਿਖਾਉਗੇ। ਸਰਦਾਰਨੀ ਅੱਜ ਬਲੌਗ ਕਰੂਗੀ ਸਾਰਾ ਕੰਟੀਨਿਊ। ਆ ਗਈ ਆਪਣੀ ਚਾਹ, ਇੱਕ ਕੱਪ ਚਾय। ਆਏ ਹਾਏ ਆਏ ਹਾਏ, ਸ਼ੀਰਾ ਖਾਂਦਾ ਮੇਥੀ ਵਾਲੀ ਰੋਟੀ।
A few moments later.
ਜੀ ਹੁਣ ਅੱਗੇ ਵਲੌਗ ਕਰਾਂਗੇ ਆਪਾਂ ਕੰਟੀਨਿਊ। ਹੁਣ ਆਪਾਂ ਲੱਗੇ ਆ ਸਾਗ ਨੂੰ ਚੰਗੀ ਤਰ੍ਹਾਂ ਧੋ ਸਵਾਰਨ। ਮੰਮੀ ਲੱਗੇ ਹੋਏ ਆ ਸਾਗ ਸਵਾਰਨ ਚੰਗੀ ਤਰ੍ਹਾਂ। ਆ ਦੇਖੋ, ਆਲਮੋਸਟ ਸਾਰਾ ਸਾਗ ਹੋ ਹੀ ਗਿਆ ਵਾ। ਹੁਣ ਆਪਾਂ ਬਸ ਇਹਨੂੰ ਧੋਣਾ ਹੀ ਆ। ਮੰਮੀ ਕਰਦੇ ਪਏ ਆ ਮੇਥੀ, ਨਾਲ ਆਪਾਂ ਵੀ ਹੈਲਪ ਕਰਵਾਨੇ, ਫਿਰ ਤੁਹਾਨੂੰ ਦਿਖਾਉਂਦੇ ਆ ਅੱਗੇ। ਧੋ ਕੇ ਚੰਗੀ ਤਰ੍ਹਾਂ ਰੱਖ ਦਿੱਤਾ। ਆ ਦੇਖੋ, ਜਦ ਤੱਕ ਆਪਣਾ ਸਾਗ ਨਿਚੜਦਾ, ਜਦ ਤੱਕ ਆਪਾਂ ਲਸਣ ਅਦਰਕ ਕੱਟ ਕੇ ਤਿਆਰ ਕਰ ਲੈਂਦੇ ਆ। ਦੇਖੋ, ਛਿੱਲ ਲੈਂਦੇ ਚੰਗੀ ਤਰ੍ਹਾਂ। ਚਲੋ ਜੀ, ਲਸਣ ਅਦਰਕ ਛਿੱਲ ਕੇ ਫਿਰ ਆਪਾਂ ਮਿਲਦੇ ਹਾਂ। ਹਾਂਜੀ, ਹੁਣ ਆਪਾਂ ਲੱਗੇ ਆ ਸਾਗ ਚੀਰਨ। ਮੰਮੀ ਲੱਗੇ ਹੋਏ ਸਾਗ ਚੀਰਨ। ਸਾਗ ਨੂੰ ਚੰਗੀ ਤਰ੍ਹਾਂ ਆਪਾਂ ਧੋਤਾ ਸੀ, ਸਾਗ ਨਿਚੜ ਗਿਆ ਚੰਗੀ ਤਰ੍ਹਾਂ। ਆ ਦੇਖੋ, ਮੰਮੀ ਸਾਗ ਚੀਰਦੇ ਪਏ ਦਾਤੀ ਨਾਲ। ਦਾ ਦੂਸਰੀ ਮਸ਼ੀਨ ਵੀ ਹੈਗੀ ਹੈ, ਪਰ ਦਾਤੀ ਨਾਲ ਜਲਦੀ ਜਲਦੀ ਹੋ ਜਾਂਦਾ। ਮੰਮੀ ਕਹਿੰਦੀ ਮੈਂ ਦਾਤੀ ਨਾਲ ਹੀ ਚੀਰ ਲੈਣਾ। ਹੁਣ ਜਦ ਤੱਕ ਆਪਾਂ ਕੁੱਕਰ 'ਚ ਪਾਣੀ ਪਾ ਕੇ ਰੱਖਦੇ ਆ, ਪਾਣੀ ਰਿੱਝ ਲਵੇ ਜਦ ਤੱਕ। ਮੰਮੀ ਸਾਗ ਚੀਰਦੇ ਪਏ ਆ। ਮੈਨੂੰ ਦਾਤੀ ਨਾਲ ਸਾਗ ਨਹੀਂ ਚੀਰਨਾ ਆਉਂਦਾ। ਦੂਸਰੀ ਜਿਹੜੀ ਮਸ਼ੀਨ ਹੁੰਦੀ ਆ ਉਹ ਹੱਥ ਵਾਲੀ, ਉਹਨਾਂ ਤਾਂ ਆਪਾਂ ਪੀਹ ਲਈਦਾ ਵਾ। ਵੈਸੇ ਤਾਂ ਕਦੀ ਆਪਾਂ ਘਰੇ ਸਾਗ ਬਣਾਇਆ ਨਹੀਂ, ਮੰਮੀ ਸਾਨੂੰ ਬਣਾ ਕੇ ਜ਼ਿਆਦਾਤਰ ਭੇਜਦੇ। ਇੱਕ ਵਾਰੀ ਮੈਨੂੰ ਲੱਗਦਾ ਬਣਾਇਆ ਵਾ, ਉਹੀ ਸਾਗ ਬਣਾ ਕੇ ਦੋ ਦਿਨ ਮੇਰੀ ਬਸ ਹੋਈ। ਹੁਣ ਮੰਮੀ ਕਹਿੰਦੇ ਤੂੰ ਰਹਿਣ ਦੇ, ਮੈਂ ਹੀ ਤੈਨੂੰ ਸਾਗ ਬਣਾ ਕੇ ਭੇਜ ਦਿਆ ਕਰੂੰਗੀ। ਮੰਮੀ ਲੱਗੇ ਦਾਤੀ ਨਾਲ ਸਾਗ ਚੀਰਨ। ਆ ਦੇਖੋ, ਸਾਰਾ ਚੀਰ ਲਿਆ ਮੰਮੀ ਨੇ। ਹੁਣ ਮੰਮੀ ਨੂੰ ਐਕਸਪੀਰੀਅੰਸ ਆ, ਮੰਮੀ ਕਦੋਂ ਦੇ ਸਾਗ ਬਣਾਉਂਦੇ ਆ ਸ਼ੁਰੂ ਦੇ।
ਐਦਾਂ ਦੇਖ,
ਆ ਦੇਖੋ ਪੇ ਪੁੱਤ ਕੀ ਕਰਦੇ ਦੋਨੇ ਜਾਣੇ।
ਸੋਹਣੀ ਕੁੜੀ ਕਿੱਥੋਂ ਆਈ ਹੈ?
ਸਰਦਾਰ ਜੀ ਅੰਦਰ ਉਹਨਾਂ ਖੇਡਦੇ ਪਏ ਸ਼ੇਰੇ ਨਾਲ। ਸਾਗ ਨਹੀਂ ਮੰਮੀ ਨੂੰ ਚੀਰਨ ਦਿੰਦਾ, ਉਹ ਆਪਣਾ ਸਾਈਕਲ ਲੈ ਕੇ ਵਿੱਚ ਵੜੀ ਜਾਂਦਾ ਫਿਰ ਤੇ ਵਿੱਚ ਮਿੱਟੀ ਆ ਜਾਣੀ ਸਾਗ ਦੇ, ਇਸ ਕਰਕੇ ਉਹ ਅੰਦਰ ਖੇਡਦਾ ਪਿਆ ਵਾ ਆਪਣੇ ਪਾਪਾ ਨਾਲ। ਆ ਦੇਖੋ ਮੰਮੀ ਸਾਗ ਚੀਰਦੇ ਕਿੱਦਾਂ।
ਹੁਣ ਆਪਾਂ ਸਾਗ ਚੀਰ ਲੈਣਾ ਤੇ ਇਹਨੂੰ ਮੈਨੂੰ ਲੱਗਦਾ ਬਣਨ ਨੂੰ ਤਿੰਨ ਚਾਰ ਘੰਟੇ ਲੱਗਣੇ, ਹੌਲੀ ਹੌਲੀ ਰਿੱਝੀ ਜਾਊਗਾ। ਪੰਜਾਬੀਆਂ ਦਾ ਸਾਗ ਇਦਾਂ ਦਾ ਹੀ ਹੁੰਦਾ ਵਾ, ਤਿੰਨ ਚਾਰ ਘੰਟੇ ਤਾਂ ਲੱਗਦੇ ਹੀ ਆ ਪੱਕਣ ਨੂੰ। ਚਲੋ ਜੀ, ਤੁਹਾਨੂੰ ਅੱਗੇ ਕੰਟੀਨਿਊ ਕਰਕੇ ਦਿਖਾਉਂਦੇ। ਹਾਂਜੀ, ਸਾਗ ਆਪਣਾ ਸਾਰਾ ਹੁਣ ਮੰਮੀ ਨੇ ਚੀਰ ਲਿਆ। ਹੁਣ ਮੰਮੀ ਲੱਗੀ ਆ ਸਾਗ ਨੂੰ ਕੁੱਕਰ 'ਚ ਪਾਣ। ਆ ਦੇਖੋ, ਤੁਹਾਨੂੰ ਦਿਖਾਉਂਦੇ ਆ। ਕੁੱਕਰ ਦੇਖੋ ਤੁਸੀਂ ਕਿੱਡਾ ਵੱਡਾ। ਹੁਣ ਇਹ 'ਚ ਬਣੂਗਾ ਸਾਗ। ਲਸਣ ਅਦਰਕ ਆਪਾਂ ਪਹਿਲੇ ਕੱਟ ਕੇ ਉਹ ਕਰਕੇ ਰੱਖ ਲਿਆ ਛਿੱਲ ਕੇ। ਹੁਣ ਆਪਾਂ ਇਹਨੂੰ ਮਿਕਸੀ ਵਿੱਚ ਪੀਹਨੇ ਆ, ਫਿਰ ਤੁਹਾਨੂੰ ਅੱਗੇ ਦਿਖਾਉਂਦੇ ਆ।
ਮੈਂ ਸੁੱਤਾ ਪਿਆ ਸੀ, ਹੁਣੀ ਉੱਠਿਆ ਹੀ ਆ, ਸ਼ੇਰੇ ਨੇ ਮੈਨੂੰ ਠਾਲਤਾ। ਸ਼ੇਰਾ ਮੇਰੇ ਵਾਲ ਪੱਟੀ ਜਾਂਦਾ ਸੀ। ਆ ਸਰਦਾਰਨੀ ਦੇਖੋ ਜੀ। ਬਹੂ, ਇੰਨੀਆਂ ਹੋ ਰਹੀਆਂ ਮਿਰਚਾਂ ਪਾਣੀਆਂ?
ਹੋਰ
तू समझा? हाँ। नहीं, तू समझा नहीं।
ਨਹੀਂ, ਅੱਧੀਆਂ ਰੱਖਣੀਆਂ ਵਿੱਚ ਪੀਹ ਕੇ ਰੱਖਣੀਆਂ ਆਪਾਂ।
ਅੱਛਾ, ਮੈਨੂੰ ਤਾਂ ਡਰਾ ਹੀ ਦਿੱਤਾ ਸੀ ਸ਼ੇਰੇ। ਸ਼ੇਰਾ ਤਾਂ ਸੁਣ ਨੂੰ ਕੇ ਕੱਢ ਕੇ ਕਹਿੰਦਾ ਮੈਂ ਤਾਂ ਨਹੀਂ ਸਾਗ ਖਾਂਦਾ ਫਿਰ। ਆ ਲਸਣ ਅਦਰਕ ਇਹ ਵੀ ਸਾਰਾ ਹੀ ਪੈਣਾ?
ਲਸਣ ਅਦਰਕ ਨਾਲ ਤਾਂ ਸਾਗ ਸਵਾਦ ਲੱਗਦਾ।
ਸਾਗ ਵਿੱਚ ਇੰਨਾ ਮਟੀਰੀਅਲ ਪੈਂਦਾ? ਅੱਛਾ, ਸਰਦਾਰਨੀ ਨੇ ਵੱਡੇ ਕੁੱਕਰ 'ਚ ਸਾਗ ਬਣਵਾਇਆ।
ਕੁੱਕਰ ਦੇਖੋ।
ਸਰਦਾਰਨੀ ਕਹਿੰਦੀ ਵੀ ਮੈਨੂੰ ਨਾ ਜ਼ਿਆਦਾ ਵੱਡਾ ਡੋਲੂ ਭਰ ਕੇ ਭੇਜਿਓ ਘਰੇ, ਜਿਹੜਾ ਚਾਰ ਪੰਜ ਦਿਨ ਚੱਲੇ। ਇਦਾਂ ਹੀ ਆ ਨਾ?
ਹੁਣ ਤਾਂ ਮੈਂ ਇੱਥੇ ਹੀ ਇੱਥੇ ਹੀ ਖਾਣਾ ਚਾਰ ਪੰਜ।
ਸਰਦਾਰਨੀ ਕਹਿੰਦੀ ਹੁੰਦਾ ਮੈਂ ਚਾਰ ਪੰਜ ਦਿਨ ਇੱਥੇ ਹੀ ਆ, ਮੈਂ ਤਾਂ ਇੱਥੇ ਹੀ ਖਾਣਾ। ਆਹ ਦੇਖੋ ਕੀ ਕਰੀ ਜਾਂਦਾ। ਉਹ ਹਟ ਜਾ ਬਾਬਾ, ਤੈਨੂੰ ਲੜਾਈ ਦੀ ਰਹਿੰਦੀ ਸਾਰੀ ਦਿਹਾੜੀ। ਚੱਲ ਮੈਂ ਅੰਦਰ ਜਾ ਕੇ ਖੇਲਾਂ, ਮੈਂ ਸ਼ੇਰੇ ਨਾਲ ਮਾੜਾ ਜਿਹਾ ਖੇਲ ਲਵਾਂ ਤੇ ਸਰਦਾਰਨੀ ਬਣਾਉਂਦੀ ਸਾਗ। ਤੁਸੀਂ ਦੇਖੋ, ਸਾਗ ਇਹਨਾਂ ਤੋਂ ਹੀ ਬਣਦਾ, ਬੁੜੀਆਂ ਤੋਂ, ਆਪਣੇ ਵੱਸ ਦਾ ਰੋਗ ਨਹੀਂ ਹੈਗਾ। ਲਓ ਜੀ, ਬਣਾਓ ਤੁਸੀਂ ਸਾਗ ਤੇ ਬਲੌਗ ਕਰੋਗੇ ਕੰਟੀਨਿਊ।
ਸਰਦਾਰ ਜੀ ਖਾਣ ਲੱਗੇ ਰੋਟੀ ਤੇ ਆਪਾਂ ਸਾਗ ਰੱਖ ਦਿੱਤਾ।
ਸਾਗ ਬਣਾਉਣ ਲੱਗੇ?
ਹਾਂਜੀ, ਰੱਖਿਆ ਹੋਇਆ ਸਾਗ।
ਇੱਧਰ ਨੂੰ ਮਾੜਾ ਜਿਹਾ। ਆਹ ਕੀ ਆ?
ਮੇਥੀ ਵਾਲੀ ਰੋਟੀ।
ਮੇਥੀ ਵਾਲੀ ਰੋਟੀ ਸਵੇਰੇ ਵੀ ਖਾਧੀ ਆ, ਸ਼ਾਮ ਨੂੰ ਸਾਗ ਚਾਰ ਪੰਜ ਦਿਨ ਚੱਲਣਾ। ਧੁੰਨੀ ਤਾਂ ਤੁਸੀਂ ਮੇਰੀ ਕਰ ਦੇਣੀ ਹਰੇ ਰੰਗ ਦੀ। ਧੁੰਨੀ ਤਾਂ ਹੋ ਜਾਣੀ ਮੇਰੀ ਹਰੇ ਰੰਗ ਦੀ।
ਹੈਲਥੀ ਚੀਜ਼ਾਂ ਖਾਣੀਆਂ ਚਾਹੀਦੀਆਂ ਵਾ।
ਐਦਾਂ ਕਰੋ, ਪੱਤੇ ਹੀ ਖਵਾ ਦਿਓ ਕੱਚੇ ਮੈਨੂੰ ਖਾ ਖਾ ਕੇ।
ਕਹਿੰਦੇ ਨਾ ਗ੍ਰੀਨ ਸਬਜ਼ੀਆਂ ਖਾਇਆ ਕਰੋ, ਹੈਲਥੀ ਹੁੰਦੀਆਂ। ਹਾਂਜੀ ਭਾਬੀ, ਮਿਰਚ ਲੱਗੀ ਆ?
ਪਾਣੀ ਦੇ ਦਿਓ ਸ਼ੇਰ ਨੂੰ। ਤਾਂ ਤੁਸੀਂ ਸਾਗ ਬਣਾਓ ਜਾ ਕੇ।
ਠੀਕ, ਆਲੋ ਮਿਰਚ ਆ। ਮੈਂ ਕਿਹਾ ਆਲੋ ਮਿਰਚ। ਹਲੋ ਜੀ ਰੋਟੀ।
ਹੁਣ ਤੁਸੀਂ ਸਰਦਾਰਨੀ ਬਣਾਉਂਦੀ ਸਾਗ, ਮੈਂ ਲੱਗਾ ਰੋਟੀ ਖਾ ਕੇ ਸੌਣ।
ਸਰਦਾਰਨੀ ਬਣਾਉਂਦੀ ਨਹੀਂ, ਸਰਦਾਰਨੀ ਦਿਖਾਉਂਦੀ ਆ।
ਅੱਛਾ, ਬਣਾਊਗਾ ਮੰਮੀ।
ਮੰਮੀ।
ਮੈਂ ਵੀ ਕਹਿੰਦਾ ਤੈਨੂੰ ਤਾਂ ਸਾਗ ਆਂਦਾ ਨਹੀਂ।
ਚਲੋ ਜੀ, ਜਦ ਤੱਕ ਰੋਟੀ ਖਾ ਲਈ ਆਪਾਂ।
ਮਮਾ ਸਾਜੀ।
ਸ਼ੇਰਾ ਦੇਖੋ ਗਾਣਾ ਸੁਣਾਉਂਦਾ। ਕਿਹੜਾ ਸ਼ੇਰਾ?
ਮੌਸਮ ਊਤਾ ਨੀਲੇ ਮੋਤਾ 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 ਨੀ
ਸ਼ੇਰਾ ਉਹ ਵਾਲਾ ਗਾਣਾ ਗਾਉਂਦਾ ਸਈਆਂ ਰੇ ਮੂਵੀ ਦਾ, ਹਨਾ ਸ਼ੇਰੇ? ਮੌਸਮ ਬਦਲਾ ਨਹੀਂ ਹੈ, ਇਹ ਕਹਿੰਦਾ ਮੌਸਮ ਰੂਠਾ ਨਹੀਂ ਹੈ।
ਦੇਖ ਦੇਖ
ਏਦਾਂ ਕੌਣ ਕਰਦਾ? ਹਾਂ, ਮੇਰਾ ਮੁੰਡਾ ਭੰਗੜਾ ਪਾਉਂਦਾ ਦੇਖੋ।
ਉਹ
ਨਾ ਆਹ ਕਿਹੜਾ ਡਾਂਸ। ਹਾਂਜੀ, ਸਾਗ ਆਪਣਾ ਅੱਧਾ ਕੁ ਤਾਂ ਰਿੱਝ ਚੁੱਕਿਆ। ਮੰਮੀ ਨੇ ਇੱਕ ਵਾਰੀ ਪਾਣੀ ਉਹਦਾ ਚੇਂਜ ਕਰ ਦਿੱਤਾ। ਪਾਣੀ ਚੇਂਜ ਕਰਨਾ ਤਾਂ ਜ਼ਰੂਰੀ ਆ, ਫਿਰ ਜਿਹੜਾ ਕੋੜਾ ਹੁੰਦਾ ਸਾਗ, ਕੜੱਤਣ ਜਿਹੀ ਥੋੜ੍ਹੀ ਕੁ ਹੁੰਦੀ ਆ, ਫਿਰ ਨਿਕਲ ਜਾਂਦੀ ਕੋੜੇ ਪਾਣੀ 'ਚ। ਹੁਣ ਆਪਾਂ ਲੱਗੇ ਆ ਲਸਣ ਅਦਰਕ ਪਾਉਣ, ਦੇਖੋ ਨਾਲ ਹੀ ਹਰੀਆਂ ਮਿਰਚਾਂ ਪਾ ਦੇਣੀਆਂ। ਹੌਲੀ ਹੌਲੀ ਸ਼ਾਮ ਤੱਕ ਰਿੱਝੀ ਜਾਊਗਾ। ਇਹ ਪੇ ਪੁੱਤ ਨਹੀਂ ਸਾਨੂੰ ਕੋਈ ਕੰਮ ਕਰਨ ਦਿੰਦੇ। ਇਹਨਾਂ ਨੇ ਤਾਂ ਸਾਗ ਖਾਣਾ ਹੀ, ਇਹਨਾਂ ਨੇ ਕਿਹੜਾ ਕੋਈ ਕੰਮ ਕਰਨਾ ਵਾ।
ਚਾਰ ਦੇ ਬਾਅਦ ਮੇਰਾ ਫੋਨ ਆ ਪਿਆ ਬੈੱਡ ਤੇ।
ਆ ਤੁਹਾਨੂੰ ਗੱਲ ਕੀ ਦੋਨਾਂ ਜਾਣਿਆਂ ਨੂੰ, ਕਾਹਤੇ ਨੀ ਮੈਨੂੰ ਕੰਮ ਕਰਨ ਦਿੰਦੇ ਹੋ? ਆ ਦੇਖ ਲਓ ਦੋਨੇ ਜਾਣੇ ਕੀ ਕੰਬਲ ਚ ਲੁਕੇ ਆ। ਕੋਈ ਕਹਿੰਦਾ ਚਾਹ ਲਿਆ ਦਿਓ, ਕੋਈ ਕਹਿੰਦਾ ਰੋਟੀ ਲਿਆ ਦਿਓ, ਕੋਈ ਕਹਿੰਦਾ ਪਾਣੀ ਲਿਆ ਦਿਓ।
ਸਾਨੀ ਸਾਨੀ ਸਾਨੀ
ਆਹ ਦੋ- ਦੋਨਾਂ ਦਾ ਕੰਮ ਆ, ਦੇਖ ਲਓ।
ਆ ਮੈਨੂੰ ਸੌਣ ਨਹੀਂ ਦਿੰਦਾ ਸਰਦਾਰਨੀਏ।
ਸਾਨੀ
ਉਹ ਆਪਣਾ ਬਾਬਾ ਲੈ ਕੇ ਬੈਠਾ ਹੋਇਆ ਨਾਲ, ਬੁੱਧ ਬਾਬਾ ਜੀ।
What what
ਸ਼ੇਰਾ ਸ਼ੇਰੇ ਬਾਬਾ ਜੀ ਕਿੱਦਾਂ ਕਰਦੇ ਦੱਸੀ? ਕੰਬਲ ਲਾਇਓ ਸਰਦਾਰ ਜੀ, ਦੇਖਿਓ ਕਿੱਦਾਂ ਕਰਦੇ। ਬਹਿ ਕੇ ਦੱਸੋ, ਬਹਿ ਕੇ ਦੱਸੋ ਬਾਬਾ ਜੀ ਕਿੱਦਾਂ ਕਰਦੇ ਆ, ਕਿੱਦਾਂ ਕਰਦੇ ਦੱਸ ਦੇ ਬਾਬਾ ਜੀ। ਤੂੰ ਤਾਂ ਕਰ, ਤੂੰ ਕਰਕੇ ਦੱਸ।
I go to mama. I go to.
ਹਾਂ, ਤੁਸੀਂ ਦੱਸੋ ਕਿੱਦਾਂ ਕਰਦੇ ਬਾਬਾ ਜੀ। ਉਹ ਦੇਖੋ ਕਰਦੇ ਪਏ। ਆ ਦੇਖੋ ਬੁੱਧ ਬਾਬਾ ਜੀ, ਅਸੀਂ ਮਨਾਲੀ ਤੋਂ ਲੈ ਕੇ ਆਏ ਸੀਗੇ ਮੰਮੀ ਵਾਸਤੇ। ਸ਼ੇਰਾ ਦੇਖ ਲਓ ਪਿਆਰ ਕਰਦਾ ਬਾਬਾ ਜੀ ਨੂੰ।
One hour later.
ਜੀ ਤੁਹਾਡਾ ਭਰਾ ਉੱਠ ਗਿਆ, ਮੈਂ ਤਾਂ ਸੋ ਗਿਆ ਸੀ ਆਰਾਮ ਨਾਲ। ਸਰਦਾਰਨੀ ਬਣਾਉਂਦੀ ਵੀ ਸਾਗ, ਪਤਾ ਨਹੀਂ ਬਣਿਆ ਕਿ ਨਹੀਂ ਬਣਿਆ। ਹਾਂ ਨਹੀਂ, ਇਹ ਮੇਰੀ ਨੀਂਦ ਪੂਰੀ ਹੋ ਗਈ। ਤੁਹਾਡਾ ਸਾਗ ਬਣਿਆ ਕਿ ਨਹੀਂ ਬਣਿਆ?
ਨਹੀਂ, ਹਾਲੇ ਨਹੀਂ, ਹਾਲੇ ਰਿੱਝਦਾ ਪਿਆ।
ਹੈਂ, ਇਹ ਥੱਲੇ ਨੂੰ ਚਲ ਗਿਆ।
ਹੋਰ ਥੱਲੇ ਜਾਣਾ
ਹਾਂ, ਤੇ ਤੂੰ ਘਰੇ ਕੀ ਲੈ ਕੇ ਜਾਣਾ?
ਬਸ ਮੈਂ ਇੱਥੇ ਖਾਣਾ ਵਾ ਦੋ ਦਿਨ।
ਸੱਚ, ਤੂੰ ਤਾਂ ਇੱਥੇ ਰਹਿਣਾ ਦੋ ਚਾਰ ਦਿਨ ਹਨਾ, ਮੈਂ ਭੁੱਲ ਗਿਆ ਸੀ। ਹਾਂ ਜੀ, ਖਲਾਰਾ ਜ਼ਿਆਦਾ, ਸਾਗ ਪਤਾ ਨਹੀਂ ਇਹਨਾਂ ਦਾ ਬਣਨਾ ਕਿ ਨਹੀਂ ਬਣਨਾ। ਮੇਰੀ ਕੌਫੀ ਪਈ ਸੀ ਇੱਥੇ,
ਹਲੋ, ਗਰਮ ਕਰਕੇ ਕੀ ਠੰਡੀ ਹੋ ਗਈ।
ਠੰਡੀ ਹੋ ਗਈ ਸੀ। ਲਓ ਜੀ, ਆਪਾਂ ਪੀਨੇ ਆਪਣੀ ਬਲੈਕ ਕੌਫੀ ਤੇ ਸਰਦਾਰਨੀ ਉਹਨੇ ਬਣਾਉਂਦੇ ਸਾਗ ਤੇ ਮੈਂ ਚੱਲਾ ਆਫਿਸ ਤੇ ਸ਼ਾਮ ਨੂੰ ਆ ਕੇ ਦੇਖਦੇ ਆ ਸਾਗ ਬਣਿਆ ਕਿ ਨਹੀਂ ਬਣਿਆ। ਵੈਸੇ ਤਾਂ ਮੰਮੀ ਨੇ ਬਣਾਉਣਾ, ਇਹ ਕਿਹੜੇ ਬਣਾਉਣਾ, ਜੇ ਇਹਨੇ ਆਪ ਬਣਾਇਆ ਤਾਂ ਲੱਲੜ ਲੱਗ ਜਾਣੇ ਆ। ਸ਼ਾਮ ਤੱਕ ਲੱਗ ਜੂ ਪਤਾ ਜਦੋਂ ਮੈਂ ਆਇਆ।
ਸੁਣਦੀ ਪਈ ਮੈਂ ਸਾਰਾ ਕੁਛ।
ਚੱਲ, ਤੈਨੂੰ ਆਉਂਦਾ ਬਣਾਉਣੇ?
ਨਹੀਂ ਬਣਾਉਣਾ, ਮੈਂ ਘਰੇ ਬਣਾਇਆ ਨਹੀਂ ਸੀ ਇੱਕ ਵਾਰੀ, ਤੁਸੀਂ ਹੁਣ ਜਰਾ
ਕੀ ਬਣਾਇਆ ਸੀ?
ਸਾਗ।
ਪਾਲਕ ਨੂੰ ਸਾਗ ਕਹਿੰਦੇ ਆ, ਪਾਲਕ ਬਣਾਈ ਸੀ।
ਸਾਗ ਬਣਾਇਆ ਸੀ, ਤੁਸੀਂ ਲੈ ਕੇ ਆਏ ਸਵੇਰੇ ਸਵੇਰੇ, ਰਾਹੋਂ ਰੋਡ ਤੋਂ ਲੈ ਕੇ ਆਏ ਸੀ, ਯਾਦ ਆ ਤੁਹਾਨੂੰ?
ਬਣਿਆ ਬਣਾ ਲਿਆ ਹੋਣਾ ਫਿਰ ਮੈਂ।
ਮੈਨੂੰ ਯਾਦ ਨਹੀਂ ਤੁਸੀਂ ਬਿਨਾਂ। ਚੱਲ ਜੇ ਤੂੰ ਬਣਾਇਆ ਫਿਰ ਇੱਥੇ ਕਿਉਂ ਨਹੀਂ ਬਣਾਉਂਦੀ?
ਇੱਥੇ ਮੰਮੀ ਬਣਾਉਂਦੀ ਪਈ ਆ ਹੁਣ, ਰੈਸਟ ਕਰਨ ਆਈ ਆ ਚਾਰ ਪੰਜ ਦਿਨ।
ਚਲੋ ਜੀ, ਤੁਸੀਂ ਅੱਗੇ ਦੇਖੋ ਇਹ ਕਿੱਦਾਂ ਸਾਗ ਬਣਾਉਂਦੇ ਆ। ਤੜਕਾ ਲਾਣਾ ਕਿ ਨਹੀਂ?
ਤੜਕਾ ਲਾਉਣਾ,
ਬਾਕੀ ਆਪਾਂ ਸ਼ਾਮ ਨੂੰ ਤੁਹਾਨੂੰ ਦਿਖਾਉਂਦੇ ਆ ਸਾਗ, ਮੱਕੀ ਦੀ ਰੋਟੀ ਦੇ ਸਾਗ ਨਾਲ ਦੇਸੀ ਘੇ।
ਨਾਲ ਮੱਕੀ ਦੀ ਰੋਟੀ।
ਸ਼ਾਮ ਨੂੰ ਤੁਹਾਡਾ ਭਰਾ ਆ ਕੇ ਕਰੂਗਾ ਟਰਾਈ, ਫਿਰ ਇਹਨਾਂ ਨੂੰ ਆਪਾਂ ਦਵਾਂਗੇ ਨੰਬਰ। ਕਿੰਨੇ ਨੰਬਰ? ਨੰਬਰ ਇਹਨਾਂ ਨੂੰ ਪਹਿਲਾਂ ਹੀ ਆਪਾਂ ਦਸ ਬਟਾ ਦਸ ਦਿੱਤੇ ਆ। ਰੋਟੀ ਕਿੱਥੋਂ ਖਾਣੀ, ਨੰਬਰ ਘੱਟ ਦੇ। ਤਾਂ ਮੈਂ ਮਿਲਦੇ ਆ ਸ਼ਾਮ ਨੂੰ, ਹੁਣੇ ਬਣਾਉਂਦੇ ਸਾਗ ਤੇ ਤੁਸੀਂ ਦੇਖੋ ਪੂਰੀ ਵੀਡੀਓ, ਤੁਹਾਨੂੰ ਵਧੀਆ ਲੱਗੂਗਾ।
ਹਾਂਜੀ, ਸਾਗ ਬਣਦੇ ਨੂੰ ਤਿੰਨ ਤੋਂ ਚਾਰ ਘੰਟੇ ਹੋ ਗਏ ਆ। ਹੁਣ ਮੰਮੀ ਲੱਗੇ ਆ ਸਾਗ ਨੂੰ ਅੱਲਣ ਪਾਉਣ, ਤੁਹਾਨੂੰ ਦਿਖਾਣੇ ਆ। ਸਾਗ ਦੋ ਵਜੇ ਦਾ ਰੱਖਿਆ ਹੋਇਆ, ਹੁਣ ਛੇ ਵੱਜ ਗਏ ਆ। ਆ ਦੇਖੋ, ਮੰਮੀ ਨੀ ਨਾਲ ਸ਼ੇਰਾ ਵੀ ਅੱਲਣ ਪਾਉਂਦਾ ਪਿਆ। ਦੇਖੋ, ਅਸੀਂ ਪਾਈਦਾ ਮੱਕੀ ਦੇ ਆਟੇ ਦਾ ਅੱਲਣ, ਕਈ ਜਾਣੇ ਬੇਸਣ ਦਾ ਵੀ ਅੱਲਣ ਪਾਉਂਦੇ ਆ। ਸ਼ੇਰੇ, ਤੂੰ ਕੀ ਕਰਾਉਣ ਲੱਗਾ? ਸਾਗ ਘੋਟਣਾ? ਤੂੰ ਐਵੇਂ ਗੁੱਸਾ ਹੋਈ ਜਾਂਦਾ, ਕੀ ਹੋਇਆ? ਅੱਛਾ ਜਾ ਘੋਟ ਲਾ। ਦੇਖੋ ਸ਼ੇਰਾ ਸਾਗ ਘੋਟਦਾ। ਸ਼ੇਰੇ, ਆ ਕੀ ਹੁੰਦਾ ਪਿਆ? ਕੀ ਕਰਦਾ ਪਿਆ ਤੂੰ? ਕਰਦਾ ਕੀ ਪਿਆ ਦੱਸ ਤਾਂ ਦੇ। ਐਦਾਂ ਐਦਾਂ ਕਰਦਾ ਸਾਗ ਘੋਟਦਾ ਤੂੰ। ਕਹ ਮੈਂ ਕਹ ਮੈਂ ਕੰਮ ਕਰਾਨਾ, ਸੋਹਣਾ ਕਾਕਾ ਵਾਂ ਮੇਰਾ, ਸੋਹਣਾ ਕੰਮ ਕਾਉ। ਦੇਖ ਲੋ ਕਿੰਨਾ ਬੋਲਦਾ ਸ਼ੇਰਾ, ਕਹਿੰਦਾ ਮੈਂ ਸੋਹਣਾ ਕਾਕਾ ਹੂੰ, ਕੰਮ ਕਰਾਨਾ ਮੈਂ। ਆਹ ਦੇਖ ਲਓ, ਹੁਣ ਆਟਾ ਪਾਉਣ ਲੱਗਾ ਵਿੱਚ। ਇਹਨੇ ਆਪਣਾ ਪੂਰਾ ਸਾਗ 'ਚ ਯੋਗਦਾਨ ਪਾਣਾ ਵਾ, ਹਨਾ ਸ਼ੇਰੇ? ਕਹਿੰਦਾ ਇੱਕ ਮਿੰਟ ਮੈਨੂੰ ਦੇ ਦਿਓ। ਆਹ ਦੇਖ ਲਓ ਕਿੰਨਾ ਬੋਲਦਾ। ਮੋਹਿਤ ਵੀ ਆਪਣਾ ਯੂਨੀਵਰਸਿਟੀ ਤੋਂ ਆ ਗਿਆ, ਤੁਹਾਨੂੰ ਮਿਲਾਨੇ ਆ ਮੋਹਿਤ ਦੇ ਨਾਲ। ਆਹ ਦੇਖੋ, ਮੋਹਿਤ ਆ ਗਿਆ ਆਪਣਾ ਯੂਨੀਵਰਸਿਟੀ ਤੋਂ, ਹੁਣੀ ਆਇਆ, ਆਂਦਾ ਹੀ ਕਹਿੰਦਾ ਚਾਹ ਦੇ ਦਿਓ ਮੈਨੂੰ ਬਸ, ਮੈਂ ਸੋਣਾ ਵਾਂ। ਅੱਜ ਮੋਹਿਤ ਨੇ ਮੇਰੇ ਨਾਲ ਪ੍ਰੋਮਿਸ ਕੀਤਾ, ਕਹਿੰਦਾ ਤੈਨੂੰ ਬਰਗਰ ਖਵਾਉਂਗਾ ਵਧੀਆ ਵਾਲਾ।
ਇਹ ਗੱਲ ਕਦੋਂ ਹੋਈ ਵੈਸੇ ਆਪਣੀ? ਇਹ ਗੱਲ ਕਦੋਂ? ਇਹ ਤਾਂ ਝੂਠ ਆ।
ਹੋਈ ਤਾਂ ਸੀਗੀ ਆਪਣੀ ਗੱਲ, ਤੂੰ ਭੁੱਲ ਗਿਆ?
ਮੈਂ ਭੁੱਲ ਜਾਂਦਾ ਹੁੰਦਾ।
ਨਹੀਂ ਨਹੀਂ, ਮੈਂ ਮਜ਼ਾਕ ਕਰਦੀ। ਮੋਹਿਤ ਉੱਦਾਂ ਵੀ ਸਾਨੂੰ ਕੱਲ੍ਹ ਇਹਨੇ ਬਰਗਰ ਮੋਮੋਸ ਖਵਾਏ ਸੀਗੇ। ਐਂ ਤਾਂ ਮੇਰਾ ਵੀਰਾ ਚੰਗਾ, ਹਰ ਇੱਕ ਚੀਜ਼ ਸਾਨੂੰ ਖਵਾਉਂਦਾ, ਲਿਆ ਕੇ ਦਿੰਦਾ ਘਰੇ। ਜਦ ਦੇ ਅਸੀਂ ਆਏ ਆ, ਚਾਰ ਦਿਨ ਹੋ ਗਏ, ਸਾਡੀ ਸੇਵਾ ਪਾਣੀ ਚੰਗੀ ਤਰ੍ਹਾਂ ਕਰਦਾ ਵਾ, ਹਨਾ ਮੋਹਿਤ?
ਵਧੀਆ।
ਕਰਦਾ ਨਾ ਸੇਵਾ ਪਾਣੀ ਸਾਡੀ? ਚਲੋ ਜੀ, ਹੁਣ ਤੁਹਾਨੂੰ ਅੱਗੇ ਦਿਖਾਉਂਦੇ ਆ ਸਾਗ ਤੇ ਕਰਦੇ ਵਲੌਗ ਕੰਟੀਨਿਊ। ਸਾਗ ਆਪਣਾ ਬਣ ਕੇ ਤਿਆਰ ਆ। ਸਾਗ ਨੂੰ ਆਪਾਂ ਤੜਕਾ ਲਾ ਲਿਆ ਮੰਮੀ ਨੇ, ਤੇ ਨਾਲ ਮੱਕੀ ਦੀਆਂ ਰੋਟੀਆਂ, ਨਾਲ ਆਪਣਾ ਸ਼ੇਰਾ। ਸ਼ੇਰੇ, ਖਾਈਏ ਰੋਟੀ ਹੁਣ? ਚਲੋ ਜੀ, ਹੁਣ ਰੋਟੀ ਖਾਣੇ ਆ। ਸਰਦਾਰ ਜੀ ਆ ਕੇ ਰਿਵਿਊ ਦਵਾਂਗੇ, ਇਸ ਤੋਂ ਅੱਗੇ ਖਾ ਲੈਣਾ ਵਾ।
The next day.
ਜੀ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸਰਦਾਰਨੀ ਨੇ ਕੱਲ ਬਣਾਇਆ ਸੀ ਸਾਗ ਤੇ ਮੈਂ ਰਾਤੀ ਲੇਟ ਬਹੁਤ ਹੋ ਗਿਆ, ਫਿਰ ਮੈਂ ਸਿੱਧਾ ਹੀ ਚਲ ਗਿਆ ਸੀ ਘਰੇ ਕਿਉਂਕਿ ਸਰਦਾਰਨੀ ਮੰਮੀ ਘਰੇ ਆਈ ਹੋਈ ਆ। ਹੁਣ ਮੈਂ ਇੱਧਰ ਆਇਆ, ਸ਼ੇਰਾ ਆਪਣਾ ਪਿਆ ਸੁੱਤਾ ਤੇ ਆ ਤੁਹਾਡਾ ਭਰਾ ਹੁਣ ਲੱਗਾ ਸਾਗ ਚੈੱਕ ਕਰਨ। ਸਾਗ ਦੇ ਨਾਲ ਮੱਕੀ ਦੀ ਰੋਟੀ ਖਾਂਦੇ ਆ ਤੇ ਤੁਹਾਨੂੰ ਦੱਸਦੇ ਆ ਵੀ ਕਿੱਦਾਂ ਦਾ ਸਾਗ ਬਣਿਆ। ਰਾਤੀ ਮੈਂ ਲੇਟ ਬਹੁਤ ਹੋ ਗਿਆ, ਫਿਰ ਮੈਂ ਸਿੱਧਾ ਹੀ ਘਰੇ ਚਲ ਗਿਆ ਸੀ, ਇੱਧਰ ਨੂੰ ਆਇਆ ਨਹੀਂ।
ਹੂੰ ਹੂੰ ਸਾਗ ਬਹੁਤ ਘੈਂਟ ਆ ਬਾਕੀ ਨਹੀਂ ਮੇਰੇ ਵਾਲਾ ਬਹੁਤ ਜ਼ਿਆਦਾ ਘੈਂਟ ਆ, ਪੂਰਾ ਕਰਾਰਾ ਸਰਦਾਰਨੀ, ਮਿਰਚਾਂ ਪੂਰੀਆਂ ਸਾਰੀਆਂ ਪਾਤੀਆਂ ਸੀ ਮਿਰਚਾਂ।
ਨਹੀਂ, ਹੁਣ ਦੁਬਾਰਾ ਪਾਈ, ਕੱਲ ਘੱਟ ਸੀ।
ਹੂੰ
ਮੈਂ ਤੁਹਾਨੂੰ ਫਿੱਕਾ ਲੱਗਦਾ। ਖੇਤਾ ਨਹੀਂ ਪਾਉਣਾ, ਖੇਤਾ ਨਹੀਂ ਪਾਉਣਾ।
ਥੋੜ੍ਹਾ ਜਿਹਾ ਪਾ ਦਿਓ, ਥੋੜ੍ਹਾ ਦੇਸੀ ਘੀ ਪਾ ਲਈਏ। ਮੈਂ ਦੇਸੀ ਘੀ ਘੱਟ ਹੀ ਖਾਂਦਾ, ਜ਼ਿਆਦਾ ਮੈਂ ਮੱਖਣ ਖਾ ਕੇ ਖੁਸ਼ ਹਾਂ। ਉਹ ਦੇਖੋ ਬਾਊ ਜੀ, ਥੋੜ੍ਹਾ ਜਿਹਾ ਪਾ ਬਾਊ, ਬਿਲਕੁਲ ਥੋੜ੍ਹਾ ਜਿਹਾ, ਨਾ ਮਾਤਰ ਜਿਹਾ, ਬਸ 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 ਬਸ। ਅੱਜ ਲੱਸੀ ਮਿਸ ਨਹੀਂ ਲੱਗਦੀ। ਸਾਗ ਬਹੁਤ ਸਵਾਦ ਬਣਿਆ, ਮਜ਼ਾਕ ਦੀ ਗੱਲ ਨਹੀਂ, ਬਹੁਤ ਜ਼ਿਆਦਾ ਸਵਾਦ। ਸਰਦਾਰਨੀ ਨੇ ਨਹੀਂ ਬਣਾਇਆ, ਮੰਮੀ ਨੇ ਬਣਾਇਆ। ਸਰਦਾਰਨੀ ਨੂੰ ਆਂਦਾ ਨਹੀਂ ਵਿਚਾਰੀ ਨੂੰ, ਸਿੱਖ ਜੂਗੀ ਹੌਲੀ ਹੌਲੀ। ਇੱਕ ਦਿਨ ਤੂੰ ਸਾਗ ਬਣਾਇਆ ਸਰਦਾਰਨੀ, ਤੈਨੂੰ ਯਾਦ ਆ? ਦੋ ਦਿਨ ਬਿਮਾਰ ਨਹੀਂ,
ਹਾਂਜੀ।
ਦੋ ਦਿਨ ਬਿਮਾਰ ਰਹੀ, ਇੱਕ ਦਿਨ ਸਾਗ ਬਣਾਇਆ ਇਹਨੇ।
ਕੱਲੀ ਸੀ ਨਾ ਮੈਂ।
ਸਾਗ ਬਣਾਉਣ ਨੂੰ ਜ਼ੋਰ ਵੀ ਲੱਗਦਾ ਨਾ। ਅੱਜ ਕੱਲ੍ਹ ਤਾਂ ਸਾਗ ਵੀ ਮਸ਼ੀਨਾਂ ਗ੍ਰਾਈਂਡ ਕਰਦੇ ਮੈਨੂੰ ਲੱਗਦਾ,
ਉਹ ਨਹੀਂ ਆਂਦੀ ਕੁਤਰਨ ਵਾਲੀ ਜਿਹਨਾਂ ਪੱਠੇ ਪੁੱਠੇ ਕੁਤਰ।
ਪਰ ਸਾਗ ਸਵਾਦ ਬਣਦਾ ਹੱਥ ਨਾਲ ਹੀ ਉਹ ਘੋਟ ਕੇ, ਮਸ਼ੀਨ ਵਾਲਾ ਸਾਗ ਨਹੀਂ ਸਵਾਦ ਹੁੰਦਾ। ਰੋਟੀ ਆਪਾਂ ਖਾ ਲਈ, ਸਾਗ ਬਹੁਤ ਸਵਾਦ ਬਣਿਆ ਸੀ। ਸ਼ੇਰਾ ਆਪਣਾ ਸੁੱਤਾ ਪਿਆ, ਹਲੇ ਉੱਠਦਾ ਨਹੀਂ ਪਿਆ। ਤੇ ਆਹ ਦੇਖੋ ਚਾਹ, ਇੱਕ ਕੱਪ ਚਾਏ, ਆਏ ਹਾਏ ਆਏ ਹਾਏ। ਤੇ ਹੁਣ ਆਪਾਂ ਪੀਣੀ ਹੈ ਜੀ ਚਾਹ। ਅੱਜ ਦਾ ਬਲੌਗ ਕਰਦੇ ਆਪਾਂ ਇੱਥੇ ਹੀ ਐਂਡ। ਕਿਸੇ ਵੀ ਰੀਜਨ ਕਰਕੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਣੇ ਤੇ ਆਪਣੀ ਫੈਮਿਲੀ 'ਚ ਹਮੇਸ਼ਾ ਖੁਸ਼ ਰਹੋ। ਪੂਰੀ ਵੀਡੀਓ ਦੇਖਣੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।